ਇੱਕ ਮਾਲਕ ਨੇ ਆਪਣੇ ਪੁੱਤ ਦੇ ਵਿਆਹ ਤੇ ਵੱਡੇ ਪੁੱਤ ਦੀ ਥਾਂ ਆਪਣੇ ਸੀਰੀ ਦੀ ਮਿਲਣੀ ਕਰਾਈ ਤੇ ਫਿਰ ਉਹ ਸੀਰੀ ਆਪਣੇ ਮਾਲਕ ਨਾਲ ਕਿੱਥੋਂ ਤੱਕ ਨਿਭਿਆ, ਇਹ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਨਰਾਇਣ ਸਿੰਘ ਜਿਹੜਾ ਚੰਗਾ ਸਰਦਾ ਵਰਦਾ ਸੀ, ਆਪਣੇ ਘਰੋਂ ਪਰਿਵਾਰੋਂ ਲੋਕਾਂ ਦੀ ਮਦਦ ਕਰਦਾ ਸੀ ਤੇ ਬਹੁਤ ਨੇਕ ਦਿਲ ਇਨਸਾਨ ਸੀ।
ਹੂੰ।
ਉਹਦਾ ਟਰੱਕਾਂ ਦਾ ਕਾਰੋਬਾਰ ਸੀ।
ਹੂੰ।
ਟਰੱਕਾਂ ਦੇ ਕੰਮ ਦੇ ਸਿਲਸਿਲੇ 'ਚ ਉਹ ਅੰਦਰ ਬਾਹਰ ਜਾਂਦਾ ਰਹਿੰਦਾ ਸੀ।
ਹੂੰ।
ਤੇ ਨਰਾਇਣ ਸਿੰਘ ਦੇ ਦੋ ਪੁੱਤ ਸੀ।
ਹੂੰ।
ਛੋਟੇ ਦਾ ਨਾਮ ਗੁਰਦੀਪ ਸੀ ਤੇ ਵੱਡੇ ਦਾ ਨਾਮ ਬਹਾਦਰ ਸੀ।
ਹੂੰ। ਹੂੰ।
ਇੱਕ ਦਿਨ ਦੀ ਗੱਲ ਹੈ ਕਿ ਨਰਾਇਣ ਸਿੰਘ ਆਪਣੇ ਟਰੱਕਾਂ ਦੇ ਕਾਰੋਬਾਰ ਕਰਕੇ ਸ਼ਹਿਰ ਤੋਂ ਬਾਹਰ ਜਾਂਦਾ।
ਹੂੰ। ਹੂੰ।
ਉਹ ਇੱਕ ਢਾਬੇ ਤੇ ਚਾਹ ਪਾਣੀ ਪੀਣ ਲਈ ਰੁਕਦਾ।
ਹੂੰ।
ਉਹ ਚਾਹ ਪਾਣੀ ਪੀਂਦਾ ਤਾਂ ਪਿੱਛੋਂ ਉਹਨੂੰ ਇੱਕ ਰੋਣ ਦੀ ਆਵਾਜ਼ ਸੁਣਾਈ ਦਿੰਦੀ ਆ।
ਹੂੰ।
ਤੇ ਨਰਾਇਣਾ ਦੇਖਦਾ ਕਿ ਤੇਰਾਂ ਚੌਦਾਂ ਸਾਲ ਦਾ ਜਵਾਕ ਇੱਕ ਢਾਬੇ ਤੇ ਬੈਠਾ ਭਾਂਡੇ ਮਾਂਜੀ ਜਾਂਦਾ ਤੇ ਨਾਲ ਹੁੱਕੀ ਹੁੱਕੀ ਰੋਈ ਵੀ ਜਾਂਦਾ।
ਹੂੰ। ਹੂੰ।
ਨਰਾਇਣਾ ਬੱਚੇ ਨੂੰ ਪੁੱਛਦਾ, ਕਹਿੰਦਾ ਤੂੰ ਇੱਥੇ ਕਿਵੇਂ?
ਹੂੰ।
ਕਹਿੰਦਾ ਤੂੰ ਤਾਂ ਮੇਰੇ ਬੱਚਿਆਂ ਦੇ ਹਾਣ ਦਾ।
ਹੂੰ।
ਉਹ ਬੱਚਾ ਨਰਾਇਣੇ ਨੂੰ ਦੱਸਦਾ ਕਿ ਮੇਰੇ ਮਾਂ ਪਿਓ ਇਸ ਦੁਨੀਆ ਤੇ ਹੈ ਨਹੀਂਗੇ, ਮੇਰਾ ਇੱਕ ਚਾਚਾ ਹੈ, ਮੇਰੇ ਚਾਚੇ ਨੇ ਮੈਨੂੰ ਇੱਥੇ ਢਾਬੇ ਤੇ ਵੇਚਤਾ ਸੀ ਇਹਨਾਂ ਨੂੰ।
ਹੂੰ।
ਤੇ ਨਰਾਇਣੇ ਦਾ ਮਨ ਬਹੁਤ ਉਦਾਸ ਹੁੰਦਾ ਤੇ ਉਹ ਮਾਲਕ ਨਾਲ ਢਾਬੇ ਦੇ ਨਾਲ ਗੱਲ ਕਰਦਾ ਵੀ ਕਿੰਨੇ ਪੈਸਿਆਂ 'ਚ ਇਹ ਬੱਚਾ ਇੱਥੇ ਰੱਖਿਆ।
ਹੂੰ।
ਤੇ ਨਰਾਇਣਾ ਦੁੱਗਣੇ ਪੈਸੇ ਦੇ ਕੇ ਉਹ ਬੱਚੇ ਨੂੰ ਆਪਣੇ ਨਾਲ ਲੈ ਆਉਂਦਾ।
ਹੂੰ। ਹੂੰ।
ਉਹ ਬੱਚੇ ਦਾ ਨਾਮ ਪੁੱਛਦਾ, ਉਹ ਦੱਸਦਾ ਕਿ ਮੇਰਾ ਨਾਮ ਭੀਮਾ।
ਹੂੰ।
ਭੀਮੇ ਨੂੰ ਨਰਾਇਣਾ ਆਪਣੇ ਨਾਲ ਘਰੇ ਲੈ ਆਉਂਦਾ।
ਹੂੰ।
ਪਰ ਜਦੋਂ ਨਰਾਇਣਾ ਬੱਚੇ ਨੂੰ ਘਰੇ ਲੈ ਕੇ ਆਉਂਦਾ ਤਾਂ ਉਸ ਵਕਤ ਉਹਦੇ ਬੱਚੇ ਵਿਹੜੇ 'ਚ ਖੇਡ ਰਹੇ ਹੁੰਦੇ ਆ।
ਹੂੰ।
ਜਦੋਂ ਨਰਾਇਣ ਦੇ ਘਰ ਵਾਲੀ ਧਰਮ ਕੌਰ ਇਹ ਦੇਖਦੀ ਆ, ਧਰਮ ਕੌਰ ਮੱਥੇ ਵੱਟ ਪਾ ਲੈਂਦੀ ਹੈ, ਕਹਿੰਦੀ ਅੱਜ ਹੁਣ ਕਿਹਨੂੰ ਚੱਕ ਲਿਆਇਆ?
ਹੂੰ। ਹੂੰ।
ਨਰਾਇਣਾ ਨੂੰ ਕਹਿੰਦਾ ਦੇਖ ਆਪਣੇ ਪਰਿਵਾਰ 'ਚ ਕਿਸੇ ਚੀਜ਼ ਦੀ ਥੋੜ ਨਹੀਂ, ਪਰਮਾਤਮਾ ਨੇ ਆਪਾਂ ਨੂੰ ਰੰਗ ਭਾਗ ਲਾਇਆ, ਕਿਸੇ ਚੀਜ਼ ਦੀ ਥੋੜ ਨਹੀਂ ਛੱਡੀ ਪਰਮਾਤਮਾ ਨੇ।
ਹੂੰ। ਹੂੰ।
ਕਹਿੰਦਾ ਆਪਣੇ ਜਵਾਕਾਂ ਵਰਗਾ ਜਵਾਕ ਆ, ਇਹਨਾਂ ਵਿੱਚ ਹੀ ਪਲ ਜੂਗਾ ਨਾ, ਥੋੜੇ ਮੋਟੇ ਘਰ ਦੇ ਕੰਮ ਕਰ ਲਿਆ ਕਰੂਗਾ, ਇਹਨੂੰ ਵਿਚਾਰੇ ਨੂੰ ਸਹਾਰਾ ਮਿਲ ਜੂਗਾ ਸਹਾਰੇ ਨੂੰ।
ਹੂੰ। ਹੂੰ।
ਕਹਿੰਦੀ ਚੱਲ ਆਪਦੀਆਂ ਮਰਜ਼ੀਆਂ ਕਰ, ਧਰਮ ਕੌਰ ਕਹਿੰਦੀ ਆ।
ਹੂੰ।
ਉਹ ਬੱਚਾ ਘਰ ਦੇ ਕੰਮ ਕਰਦਾ ਰਹਿੰਦਾ ਤੇ ਨਾਲ ਨਰੈਣੇ ਦੇ ਬੱਚਿਆਂ ਦੇ ਨਾਲ ਖੇਡਦਾ ਵੀ ਰਹਿੰਦਾ।
ਹੂੰ। ਹੂੰ।
ਪਰ ਇਹ ਮੋਹ ਦੀਆਂ ਤੰਦਾਂ ਹੁੰਦੀਆਂ ਨੇ, ਨਰੈਣੇ ਦਾ ਭੀਮਾ ਬਹੁਤ ਜ਼ਿਆਦਾ ਮੋਹ ਕਰਨ ਲੱਗ ਜਾਂਦਾ।
ਹੂੰ।
ਕਿਉਂਕਿ ਉਹ ਇਹ ਜਾਣਦਾ ਹੁੰਦਾ, ਕਿਉਂਕਿ ਉਹ ਬੱਚੇ ਨੂੰ ਹੋਸ਼ ਹੁੰਦੀ ਆ ਕਿ ਇਹ ਬੰਦਾ ਮੈਨੂੰ ਉੱਥੋਂ ਨਰਕ ਚੋਂ ਕੱਢ ਕੇ ਲਿਆਇਆ, ਇਹਨੇ ਮੈਨੂੰ ਆਪਣੇ ਘਰ ਦੇ ਵਿੱਚ ਜਗ੍ਹਾ ਦਿੱਤੀ ਤੇ ਮਾਣ ਸਨਮਾਨ ਦਿੱਤਾ ਤੇ ਜਿਹੇ ਜੀ ਰੋਟੀ ਪਾਣੀ ਆਪਦੇ ਬੱਚਿਆਂ ਨੂੰ ਖਵਾਉਂਦਾ ਉਹੇ ਜੀ ਮੈਨੂੰ ਦਿੰਦਾ।
ਹੂੰ।
ਨਰੈਣੇ ਦਾ ਤੇ ਭੀਮੇ ਦਾ ਬਹੁਤ ਮੋਹ ਪੈ ਜਾਂਦਾ। ਜਦੋਂ ਕਦੇ ਬਾਜ਼ਾਰ ਨਰੈਣੇ ਨੇ ਜਾਇਆ ਕਰਨਾ ਤਾਂ ਉਹਨੇ ਆਪਣੇ ਜਵਾਕਾਂ ਨੂੰ ਆਵਾਜ਼ ਨਾ ਮਾਰਨੀ, ਜੇ ਕੋਈ ਸੌਦਾ ਕੁਛ ਲੈ ਕੇ ਆਉਣਾ ਤਾਂ ਉਹਨੇ ਭੀਮੇ ਨੂੰ ਕਹਿਣਾ, ਭੀਮੇ ਆ ਜਾ ਆਪਾਂ ਬਾਜ਼ਾਰ ਚੱਲੀਏ, ਘਰ ਦਾ ਸੌਦਾ ਲੈ ਕੇ ਆਉਣਾ।
ਹੂੰ। ਹੂੰ।
ਨਰੈਣੇ ਦੇ ਨਾਲ ਭੀਮਾ ਰਹਿੰਦਾ ਹੀ ਹੁੰਦਾ ਸੀ।
ਹੂੰ।
ਇਹ ਗੱਲ ਧਰਮ ਕੌਰ ਨੂੰ ਅਕਸਰ ਹੀ ਚੁੱਭਦੀ ਹੁੰਦੀ ਆ ਤੇ ਨਰੈਣੇ ਨੂੰ ਗੱਲਾਂ ਗੱਲਾਂ 'ਚ ਧਰਮ ਕੌਰ ਇਹ ਸੁਣਵਾਈ ਵੀ ਕਰਦੀ ਹੁੰਦੀ ਆ ਵੀ ਨਾ ਦੇਖ ਆਪਣੀ ਇਹ ਰਿਸ਼ਤੇਦਾਰੀ 'ਚੋਂ, ਨਾ ਕਿਸੇ ਸਾਕ ਸੰਬੰਧੀ 'ਚੋਂ, ਨਾ ਆਪਣੇ ਖੂਨ 'ਚੋਂ, ਵੀ ਤੂੰ ਇਹ ਪਤਾ ਨਹੀਂ ਕਿਹਦਾ ਹੈ, ਕਿਹਦੀ ਔਲਾਦ ਹੈ, ਤੂੰ ਆਪਣੇ ਸਿਰ ਚੜਾ ਰੱਖਿਆ ਇਹ।
ਹੂੰ। ਹੂੰ।
ਤੇਰੇ ਤੇ ਤਾਂ ਕਹਿੰਦੀ ਇਹਦੀਆਂ ਮੋਹ ਦੀਆਂ ਤੰਦਾਂ ਦੀ ਪੱਟੀ ਬੰਨੀ ਹੋਈ ਹੈ ਤੇਰੀਆਂ ਅੱਖਾਂ ਤੇ, ਤੈਨੂੰ ਨਹੀਂ ਕੁਛ ਭੀਮੇ ਤੋਂ ਬਿਨਾਂ ਦਿੰਦਾ ਹੈਗਾ ਕੁਛ। ਉਹ ਫਿਰ ਵੀ ਕਹਿੰਦਾ ਵੀ ਕਰਮ ਵਾਲੀ ਕਿਉਂ ਐ ਬੋਲਦੀ ਰਹਿੰਦੀ ਹੈ, ਹਨਾ, ਵੀ ਮਾਸੂਮ ਹੈ ਇਹ, ਖਬਰ ਹੈ ਇਹਦੀਆਂ ਦੁਆਵਾਂ ਆਪਾਂ ਨੂੰ ਕਿੱਥੇ ਤੱਕ ਲੈ ਜਾਣਗੀਆਂ।
ਹੂੰ। ਬਿਲਕੁਲ।
ਫਿਰ ਇੱਕ ਦਿਨ ਧਰਮ ਕੌਰ ਇਹ ਕਲੇਸ਼ ਵੀ ਕਰਦੀ ਆ ਵੀ ਜਾ ਇਹ ਘਰ ਦੇ ਵਿੱਚ ਮੈਂ ਰਹੂੰਗੀ, ਕਹਿੰਦੀ ਜਾ, ਕਹਿੰਦੀ ਭੀਮਾ ਰਹੂਗਾ ਤੇਰਾ।
ਹੂੰ ਹੂੰ
ਕਹਿੰਦੀ ਜਿੱਥੇ ਆਪਣੇ ਜਵਾਕ ਪੈਂਦੇ ਆ ਉਹੀ ਇਹਨੂੰ ਬਰਾਬਰ ਦੇ ਇਹਨੂੰ ਕੱਪੜੇ ਲੀੜੇ ਲੈ ਕੇ ਦਿੰਦਾ ਤੂੰ, ਉਵੇਂ ਇਹਦੇ ਤੇ ਖਰਚਾ ਪਾਣੀ ਕਰਦਾ ਤੂੰ। ਕਹਿੰਦੀ ਜੇ ਵੱਧ ਤੋਂ ਵੱਧ ਇਹ ਰੱਖਣਾ ਵੀ ਆ ਤਾਂ ਇਹਨੂੰ ਖੇਤ ਮੋਟਰ ਵਾਲੇ ਕੋਠੇ 'ਚ ਪਾ ਦਿਆ ਕਰ, ਆਪਣੇ ਘਰੇ ਨਹੀਂ ਰਹੂਗਾ।
ਹੂੰ ਹੂੰ
ਭੀਮਾ ਵੀ ਇਹ ਸਾਰਾ ਕੁਝ ਸੁਣਦਾ, ਕਿਉਂਕਿ ਤੇਰਾਂ ਚੌਦਾਂ ਸਾਲ ਦੀ ਉਮਰ ਦਾ ਜਵਾਕ ਸੀ ਉਹ।
ਹੂੰ
ਤਾਂ ਸਰਦਾਰ ਵੀ ਇਹ ਕਲੇਸ਼ ਨੂੰ ਮਿਟਾਉਣਾ ਚਾਹੁੰਦਾ ਹੁੰਦਾ ਵੀ ਕਹਿੰਦਾ ਉਹ ਭੀਮੇ ਨੂੰ ਕਹਿੰਦਾ ਚੱਲ ਭੀਮਿਆ ਤੂੰ ਕਹਿੰਦਾ ਖੇਤ ਰਹਿ ਰਿਹਾ ਕਰ।
ਹੂੰ
ਭੀਮਾ ਵਿਚਾਰਾ ਕੀ ਬੋਲਦਾ, ਭੀਮਾ ਕਹਿੰਦਾ ਠੀਕ ਹੈ ਜੀ। ਜਦੋਂ ਭੀਮਾ ਮੋਟਰ ਵਾਲੇ ਕੋਠੇ 'ਚ ਪੈਣ ਜਾਂਦਾ ਤਾਂ ਭੀਮੇ ਦਾ ਉੱਥੇ ਜੀ ਨਾ ਲੱਗਣਾ, ਤਾਂ ਭੀਮੇ ਨੇ ਤੜਕੀ ਸਰਦਾਰ ਦੇ ਘਰੇ ਆ ਜਾਇਆ ਕਰਨਾ ਤੇ ਉਹਦੇ ਬੱਚਿਆਂ ਨਾਲ ਹੀ ਖੇਡੀ ਜਾਇਆ ਕਰਨਾ ਤੇ ਥੋੜੇ ਮੋਟੇ ਘਰ ਦੇ ਕੰਮ ਕਰੀ ਜਾਇਆ ਕਰਨੇ, ਤੇ ਸ਼ਾਮ ਨੂੰ ਜਾ ਕੇ ਉਹ ਮੋਟਰ ਵਾਲੇ ਕੋਠੇ 'ਚ ਪੈ ਜਾਂਦਾ।
ਹੂੰ
ਨਰੈਣੇ ਨੂੰ ਵੀ ਇਹ ਗੱਲ ਚੰਗੀ ਨਹੀਂ ਸੀ ਲੱਗਦੀ ਵੀ ਮੇਰੇ ਬੱਚਿਆਂ ਵਰਗਾ ਬੱਚਾ ਵੀ ਮੈਂ ਇਹ ਆਪਣੇ ਤੋਂ ਦੂਰ ਕਰਤਾ।
ਹੂੰ
ਉਹ ਇਹ ਗੱਲ ਨੂੰ ਲੈ ਕੇ ਫਿਕਰ 'ਚ ਰਹਿੰਦਾ ਸੀ। ਉਹ ਆਪਣੇ ਘਰ ਵਾਲੀ ਨੂੰ ਮਨਾ ਲੈਂਦਾ ਵੀ ਜਿਹੜਾ ਆਪਣੇ ਘਰ ਦੇ ਪਿੱਛੇ ਪਾਸੇ ਬਰਾਂਡਾ ਬਣਿਆ ਹੋਇਆ ਵੀ ਇਹ ਜਵਾਕ ਨੂੰ ਆਪਾਂ ਉੱਥੇ ਹੀ ਰੱਖ ਲੈਂਦੇ ਆ, ਵੀ ਇਹ- ਇਹ ਜਵਾਕ ਉੱਥੇ ਇਕੱਲਾ ਪੈਂਦਾ ਹੈ, ਡਰ ਜਾਂਦਾ ਹੋਊ ਰਾਤ ਨੂੰ ਹਨਾ।
ਹੂੰ
ਉਹ ਕਹਿੰਦੇ ਚੱਲ ਠੀਕ ਹੈ ਤੇਰੀ ਮਰਜ਼ੀ ਹੈ, ਪਰ ਘਰੇ ਨਹੀਂ ਵੜਦੀ ਕਹਿੰਦੀ ਮੈਨੂੰ।
ਹੂੰ
ਤਾਂ ਭੀਮੇ ਨੂੰ ਆਪਣੇ ਘਰ ਦੇ ਪਿਛਲੇ ਵਾਲਾ ਕਮਰਾ ਨਰੈਣਾ ਦੇ ਦਿੰਦਾ।
ਹੂੰ
ਜਿੰਨੀ ਜ਼ਿਆਦਾ ਨਫ਼ਰਤ ਧਰਮ ਕੌਰ ਭੀਮੇ ਨੂੰ ਕਰਦੀ ਹੁੰਦੀ ਆ, ਉਨਾ ਜ਼ਿਆਦਾ ਪਿਆਰ ਨਰੈਣਾ ਭੀਮੇ ਨੂੰ ਕਰਦਾ ਹੁੰਦਾ।
ਹੂੰ ਹੂੰ
ਇਸ ਹੱਦ ਤੱਕ ਮੋਹ ਸੀ ਭੀਮੇ ਦਾ ਤੇ ਨਰੈਣੇ ਦਾ।
ਹੂੰ
ਨਰੈਣੇ ਦੇ ਦੋਨੇ ਬੱਚੇ ਪੜ੍ਹ ਰਹੇ ਸੀ, ਐਸ਼ ਪ੍ਰਸਤੀ ਚ ਪੜ੍ਹ ਰਹੇ ਸੀ।
ਹੂੰ
ਇੱਕ ਪਾਸੇ ਭੀਮਾ ਪੜ੍ਹ ਰਿਹਾ ਸੀ ਜਿਹੜਾ ਸਬਰ ਸਿਦਕ ਵਾਲਾ ਸੀ।
ਹੂੰ
ਜਦੋਂ ਨਰੈਣੇ ਨੇ ਆਪਣੀ ਔਲਾਦ ਨੂੰ ਆਵਾਜ਼ ਮਾਰਨੀ ਤਾਂ ਉਹਨਾਂ ਨੇ ਨਾ ਆਉਣਾ, ਪਰ ਅੱਧੀ ਆਵਾਜ਼ ਤੇ ਭੀਮਾ ਨਰੈਣੇ ਦੀ ਤੇ ਹਾਜ਼ਰ ਹੁੰਦਾ ਸੀ।
ਹੂੰ
ਤੇ ਇਹੀ ਗੱਲਾਂ ਸੀ ਜਿਹਦੇ ਕਰਕੇ ਨਰੈਣਾ ਭੀਮੇ ਦਾ ਇੰਨਾ ਮੋਹ ਕਰਦਾ ਸੀ।
ਹੂੰ
ਭੀਮਾ ਵੀ ਜਵਾਨ ਹੋ ਜਾਂਦਾ ਤੇ ਨਾਲ ਹੀ ਨਰੈਣੇ ਦੇ ਦੋਨੇ ਬੱਚੇ ਉਹਦੇ ਹਮ ਉਮਰੀ ਹੁੰਦੇ ਆ, ਉਹ ਵੀ ਜਵਾਨ ਹੋ ਜਾਂਦੇ ਆ।
ਹੂੰ
ਇੱਕ ਪਾਸੇ ਭੀਮਾ ਵੀ ਜਵਾਨ ਹੋ ਗਿਆ ਤੇ ਹਮ ਉਮਰ ਨਰੈਣੇ ਦੇ ਦੋ ਜਵਾਕ ਸੀ ਬਹਾਦਰ ਤੇ ਗੁਰਦੀਪ, ਉਹ ਵੀ ਜਵਾਨ ਹੋ ਚੁੱਕੇ ਸੀ।
ਹੂੰ ਹੂੰ
ਬਹਾਦਰ ਕਾਲਜ ਜਾਣ ਲੱਗ ਗਿਆ ਸੀ ਤੇ ਬਹਾਦਰ ਦੀ ਸੰਗਤ ਗਲਤ ਹੋ ਗਈ ਸੀ ਤੇ ਗਲਤ ਬੰਦਿਆਂ ਨਾਲ ਉੱਠਣ ਬੈਠਣ ਉਹ ਲੱਗ ਗਿਆ ਸੀ।
ਹੂੰ
ਨਰੈਣੇ ਨੂੰ ਪੈਸਿਆਂ ਦਾ ਹਿਸਾਬ ਨਹੀਂ ਆਉਂਦਾ ਸੀ ਕਿ ਮੈਂ ਇੰਨੇ ਪੈਸੇ ਲਿਆ ਕੇ ਇਹਦੀ ਮਾਂ ਨੂੰ ਫੜਾਏ ਸੀ, ਉਹ ਕਿੱਥੇ ਗਏ, ਕਿਉਂਕਿ ਬਹਾਦਰ ਆਪਣੀ ਮਾਂ ਤੋਂ ਪੈਸੇ ਲੈ ਜਾਂਦਾ ਸੀ, ਖੁੱਲ੍ਹੇ ਖਰਚਦਾ ਸੀ ਤੇ ਗਲਤ ਸੰਗਤ ਦੀ ਉੱਠਣੀ ਬੈਠਣੀ ਚੋਂ ਨਸ਼ੇ ਵੀ ਕਰਨ ਲੱਗ ਗਿਆ ਸੀ।
ਹੂੰ ਹੂੰ
ਇੱਥੋਂ ਤੱਕ ਕਿ ਕਈ ਵਾਰ ਬਹਾਦਰ ਤੇ ਨਰੈਣੇ ਦੀ ਝੜਪ ਵੀ ਹੁੰਦੀ ਸੀ, ਲੜਾਈ ਝਗੜਾ ਵੀ ਹੁੰਦਾ ਸੀ, ਕਿਉਂਕਿ ਨਰੈਣਾ ਆਪਣੇ ਵੱਡੇ ਪੁੱਤ ਨੂੰ ਇਹ ਸਾਰੀਆਂ ਗੱਲਾਂ ਤੋਂ ਰੋਕਦਾ ਸੀ, ਉਹ ਆਪਣੇ ਪੁੱਤ ਨੂੰ ਵਰਜਦਾ ਸੀ ਗਲਤ ਸੰਗਤ ਤੋਂ।
ਹੂੰ ਹੂੰ ਹੂੰ
ਇਹੀ ਕਾਰਨ ਸੀ ਨਰੈਣੇ ਦੀ ਤੇ ਬਹਾਦਰ ਦੀ ਨਹੀਂ ਬਣਦੀ ਸੀ।
ਹੂੰ
ਇੱਥੋਂ ਤੱਕ ਕਿ ਬਹਾਦਰ ਨੂੰ ਨਰੈਣੇ ਪ੍ਰਤੀ ਭੜਕਾਇਆ ਵੀ ਆਲੇ ਦੁਆਲੇ ਦੇ ਲੋਕਾਂ ਨੇ ਹੈ ਕਿ ਤੇਰੇ ਪਿਓ ਨੇ, ਤੁਸੀਂ ਦੋ ਤਾਂ ਹੈਗੀ ਸੀ ਉਹਦੇ ਖੂਨ ਆ, ਤੀਜਾ ਖੂਨ ਪਤਾ ਨਹੀਂ ਕਿਹਦਾ ਪਾਲੀ ਜਾਂਦਾ ਤੁਹਾਡਾ ਪਿਓ।
ਹੂੰ
ਕੱਲ੍ਹ ਨੂੰ ਕਹਿੰਦੇ ਤੁਹਾਡਾ ਬਣਦੀ ਜ਼ਮੀਨ ਚੋਂ ਹਿੱਸਾ ਆ ਤੁਹਾਡਾ ਤੀਜਾ ਭਾਈ ਵੀ ਲਊਗਾ ਜਿਹੜਾ ਉਹਨੇ ਘਰੇ ਲਿਆ ਕੇ ਪਾਲ ਰੱਖਿਆ।
ਹੂੰ
ਇਹ ਗੱਲਾਂ ਵੀ ਸੀ ਜਿਹੜੀਆਂ ਬਹਾਦਰ ਨੂੰ ਨਰੈਣ ਨਾਲ ਲੜਾਉਂਦੀਆਂ ਸੀ।
ਹੂੰ
ਉਹਦੇ ਮਨ ਦੇ ਅੰਦਰ ਜ਼ਹਿਰ ਸੀ।
ਹੂੰ
ਬਹਾਦਰ ਆਪਣੀ ਮਾਂ ਵਰਗਾ ਸੀ ਤੇ ਗੁਰਦੀਪ ਸੋਚ ਵਿਚਾਰ ਕਰਕੇ ਗੱਲ ਕਰਨ ਵਾਲਾ ਸੀ ਆਪਣੇ ਪਿਓ ਵਾਂਗੂ।
ਹੂੰ।
ਦੋਨੇ ਪਿਓ ਪੁੱਤਾਂ ਦੇ ਰਿਸ਼ਤੇ 'ਚ ਖਟਾਸ ਰਹਿੰਦੀ ਸੀ, ਬਹਾਦਰ ਤੇ ਨਰੈਣੇ ਦੇ।
ਹੂੰ।
ਥੋੜਾ ਸਮਾਂ ਬੀਤਦਾ, ਨਰੈਣੇ ਨੂੰ ਇਹ ਖਬਰ ਮਿਲਦੀ ਆ ਕਿ ਉਹਦੇ ਪੁੱਤ ਨੇ ਕੋਈ ਵਾਰਦਾਤ ਕਰਤੀ।
ਹੂੰ। ਹੂੰ।
ਉਹਨੂੰ ਉੜਦੀ ਉੜਦੀ ਗੱਲ ਸੁਣਨ ਨੂੰ ਮਿਲਦੀ ਆ।
ਹੂੰ।
ਤੇ ਮਾਂ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੀ।
ਹੂੰ।
ਨਰੈਣੇ ਨੂੰ ਇਹ ਖਬਰ ਮਿਲਦੀ ਆ ਕਿ ਉਹਦੇ ਪੁੱਤ ਨੇ ਦੋ ਚਾਰ ਬੰਦਿਆਂ ਦੇ ਨਾਲ ਰਲ ਕੇ ਕਿਸੇ ਦਾ ਕਤਲ ਕਰਤਾ ਤੇ ਵਿੱਚ ਉਹਦਾ ਪੁੱਤ ਵੀ ਸ਼ਾਮਲ ਆ।
ਹੂੰ। ਹੂੰ।
ਪਰ ਨਰੈਣੇ ਦੀ ਪਤਨੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਉਹ ਕਹਿੰਦੀ ਨਹੀਂ, ਮੇਰਾ ਪੁੱਤ ਤਾਂ ਇਹੋ ਜਿਹਾ ਕੁਝ ਕਰ ਹੀ ਨਹੀਂ ਸਕਦਾ।
ਹੂੰ।
ਨਸ਼ੇ ਪੱਤੇ ਉਹ ਕਰਦਾ ਹੋ ਸਕਦਾ, ਪਰ ਇਹੋ ਜਿਹਾ ਕੰਮ ਨਹੀਂ ਕਰ ਸਕਦਾ।
ਹੂੰ।
ਪਤਾ ਉਦੋਂ ਲੱਗਦਾ ਜਦੋਂ ਘਰੇ ਪੁਲਿਸ ਆਉਂਦੀ ਆ ਤੇ ਨਰੈਣੇ ਦੇ ਵੱਡੇ ਪੁੱਤ ਬਹਾਦਰ ਨੂੰ ਫੜ ਕੇ ਲੈ ਜਾਂਦੀ ਆ।
ਹੂੰ। ਹੂੰ।
ਤੇ ਉਹਦਾ ਜੁਰਮ ਕਬੂਲ ਹੋ ਜਾਂਦਾ ਕਿ ਇਹਨੇ ਕਤਲ ਕੀਤਾ।
ਹੂੰ।
ਘਰ ਦੇ ਵਿੱਚ ਸਿਰਫ ਇੱਕ ਪੁੱਤ ਰਹਿ ਗਿਆ ਤੇ ਦੂਜੇ ਪਾਸੇ ਭੀਮਾ।
ਹੂੰ।
ਭੀਮਾ ਧਰਮ ਕੌਰ ਨੂੰ ਜ਼ਹਿਰ ਵਰਗਾ ਲੱਗਣ ਲੱਗ ਜਾਂਦਾ। ਕਹਿੰਦੀ ਤੂੰ ਆਪਣੇ ਜਵਾਕਾਂ ਤੇ ਧਿਆਨ ਨਹੀਂ ਦਿੱਤਾ, ਸਾਰਾ ਮੋਹ ਲਾੜ ਤਾਂ ਤੂੰ ਇਹਨੂੰ ਕਰਦਾ ਰਿਹਾ।
ਹੂੰ।
ਕਹਿੰਦੀ ਜੇ ਉਹ ਮੋਹ ਲਾੜ ਨਾਲ ਤੂੰ ਪਾਲੇ ਹੁੰਦੇ ਜਿਵੇਂ ਇਹਦਾ ਕਰਦਾ ਰਿਹਾ, ਤਾਂ ਕਹਿੰਦੀ ਉਹ ਗਲਤ ਸੰਗਤ 'ਚ ਕਾਹਨੂੰ ਜਾਂਦਾ।
ਹੂੰ।
ਪੁੱਤ ਦੇ ਜੇਲ੍ਹ ਜਾਣ ਦੇ ਵਿਯੋਗ 'ਚ ਨਰੈਣਾ ਮੰਜੇ ਤੇ ਪਿਆ ਰਹਿੰਦਾ ਤੇ ਇਹੀ ਸੋਚਦਾ ਰਹਿੰਦਾ ਸੀ ਕਿ ਮੇਰੇ ਪਿਆਰ 'ਚ ਕਿੱਥੇ ਕਮੀ ਰਹਿ ਗਈ, ਮੇਰਾ ਘਰ ਹੀ ਦੋਫਾੜ ਹੋ ਗਿਆ।
ਹੂੰ। ਹੂੰ।
ਭੀਮਾ ਨਰੈਣੇ ਦੇ ਸਿਰਹਾਣੇ ਖੜਾ ਰਹਿੰਦਾ ਹੁੰਦਾ ਸੀ।
ਹੂੰ।
ਕਹਿੰਦਾ ਬਾਪੂ ਜੀ ਬਾਈ ਇਹੋ ਜਿਹਾ ਨਹੀਂ ਹੈਗਾ, ਮੈਨੂੰ ਲੱਗਦਾ ਵੀ ਝੂਠਾ ਫਸਾਇਆ ਗਿਆ ਉਹਨੂੰ। ਕਹਿੰਦਾ ਕੋਈ ਨਾ, ਆਪਾਂ ਬਾਈ ਨੂੰ ਬਾਹਰ ਕਢਾ ਲਾਂਗੇ।
ਹੂੰ।
ਭੀਮੇ ਨੇ ਹੌਸਲਾ ਦੇਣਾ ਨਰੈਣੇ ਨੂੰ।
ਹੂੰ।
ਨਰੈਣੇ ਕੋਲੇ ਇੱਕੋ ਹੀ ਆਸ ਸੀ, ਉਹਨੂੰ ਇਕੱਲਾ ਭੀਮਾ ਹੀ ਦਿੰਦਾ ਸੀ ਕਿ ਮੇਰੀ ਲਾਤ ਤਾਂ ਨਲਾਇਕ ਨਿਕਲ ਗਈ।
ਹੂੰ।
ਬਹਾਦਰ ਦੇ ਜੇਲ੍ਹ ਜਾਣ ਪਿੱਛੋਂ ਨਰੈਣਾ ਅੱਧਾ ਰਹਿ ਗਿਆ ਸੀ।
ਹੂੰ।
ਇੱਕ ਦਿਨ ਦੀ ਗੱਲ ਹੈ ਕਿ ਨਰੈਣਾ ਭੀਮੇ ਦਾ ਹੱਥ ਫੜ ਕੇ ਕਹਿੰਦਾ, ਪੁੱਤ ਕਹਿੰਦਾ ਮੈਨੂੰ ਛੱਡ ਕੇ ਨਾ ਜਾਈਂ, ਕਹਿੰਦਾ ਮੇਰੇ ਸਿਵੇ ਨੂੰ ਅੱਗ ਲਾ ਜਾਈਂ, ਉਦੋਂ ਬਾਅਦ ਜਿੱਥੇ ਮਰਜ਼ੀ ਵਗ ਜਾਈਂ।
ਹੂੰ।
ਭੀਮਾ ਕਹਿੰਦਾ ਮੈਂ ਤੁਹਾਡਾ ਮਰਦੇ ਦਮ ਤੱਕ ਜੀ ਅਹਿਸਾਨ ਕਦੇ ਨਹੀਂ ਭੁੱਲ ਸਕਦਾ।
ਹੂੰ।
ਇਹ ਗੱਲ ਕਹਿ ਕੇ ਸਰਦਾਰ ਭੁੱਲ ਜਾਂਦਾ, ਪਰ ਉਹਨੂੰ ਨਹੀਂ ਪਤਾ ਹੁੰਦਾ ਕਿ ਇਹ ਗੱਲਾਂ ਭੀਮਾ ਸੱਚ ਕਰੂਗਾ।
ਹੂੰ।
ਭੀਮੇ ਤੋਂ ਨਰੈਣੇ ਦੀ ਇਹ ਉਦਾਸੀ ਦੇਖੀ ਨਹੀਂ ਸੀ ਜਾਂਦੀ, ਕਿਉਂਕਿ ਘਰ ਖਾਲੀ ਹੋ ਚੁੱਕਿਆ ਸੀ।
ਹੂੰ। ਹੂੰ।
ਪਰ ਧਰਮ ਕੌਰ ਦੀ ਹੈਂਕੜ ਅਜੇ ਵੀ ਉਵੇਂ ਸੀ, ਉਹ ਟਲੀ ਨਹੀਂ ਸੀ।
ਹੂੰ। ਹੂੰ।
ਹੁਣ ਤੱਕ ਵੀ ਧਰਮ ਕੌਰ ਨੂੰ ਭੀਮਾ ਚੰਗਾ ਨਹੀਂ ਸੀ ਲੱਗਦਾ।
ਹੂੰ।
ਅੱਜ ਵੀ ਧਰਮ ਕੌਰ ਭੀਮੇ ਨਾਲ ਵਿਤਕਰਾ ਕਰਦੀ ਸੀ।
ਹੂੰ।
ਉਹਨੂੰ ਲੱਗਦਾ ਸੀ ਕਿ ਸਾਰੇ ਸਿਆਪੇ ਦੀ ਜੜ ਭੀਮਾ ਹੀ ਹੈ।
ਹੂੰ।
ਧਰਮ ਕੌਰ ਇਹ ਸੋਚਦੀ ਸੀ ਜੇ ਭੀਮੇ ਦਾ ਖਿਆਲ ਛੱਡ ਕੇ ਨਰੈਣੇ ਨੇ ਆਪਣੀ ਔਲਾਦ ਵੱਲ ਧਿਆਨ ਕੀਤਾ ਹੁੰਦਾ ਤਾਂ ਮੁੰਡਾ ਰਾਹ ਨਾ ਫੜਕਦਾ।
ਹੂੰ। ਹੂੰ।
ਭੀਮਾ ਇੱਕ ਦਿਨ ਨਰੈਣੇ ਨੂੰ ਕਹਿੰਦਾ, ਕਹਿੰਦਾ ਬਾਪੂ ਜੀ ਆਪਾਂ ਕਿਉਂ ਨਾ ਬਾਈ ਦਾ ਵਿਆਹ ਕਰ ਲਈਏ, ਛੋਟੇ ਦਾ, ਗੁਰਦੀਪ ਦਾ।
ਹੂੰ।
ਕਹਿੰਦਾ ਵੀ ਨਾਲੇ ਬੀਬੀ ਦਾ ਵੀ ਜੀ ਲੱਗਿਆ ਰਹੂਗਾ, ਉਦੋਂ ਤੱਕ ਬਾਈ ਵੀ ਕਹਿੰਦਾ ਬਾਹਰ ਆ ਜਾਊਗਾ।
ਹੂੰ।
ਨਰੈਣੇ ਨੂੰ ਵੀ ਇਹ ਗੱਲ ਸਹੀ ਲੱਗਦੀ ਆ।
ਹੂੰ।
ਕਹਿੰਦਾ ਕੋਈ ਨਾ ਮੈਂ ਕਰਦਾ ਸਰਦਾਰਨੀ ਨਾਲ ਗੱਲ। ਨਰੈਣਾ ਆਪਣੀ ਪਤਨੀ ਨਾਲ ਸਲਾਹ ਕਰਦਾ, ਉਹ ਕਹਿੰਦੀ ਆ ਵੀ ਠੀਕ ਆ, ਆਪਾਂ ਰਿਸ਼ਤੇ ਤਾਂ ਆਉਂਦੇ ਆ, ਮੁੰਡੇ ਨੂੰ ਦੇਖ ਲੈਂਦੇ ਆ ਕੋਈ।
ਹੂੰ।
ਪਰ ਜਿਹੜੇ ਰਿਸ਼ਤੇ ਆਉਂਦੇ ਆ ਹਰ ਕੋਈ ਇਹ ਬਹਾਨਾ ਬਣਾ ਕੇ ਮੁੜ ਜਾਂਦਾ ਵੀ ਨਹੀਂ ਭਾਈ ਅਸੀਂ ਇਹ ਘਰੇ ਨਹੀਂ ਕੁੜੀ ਤੋਰਨੀ ਹੈਗੀ।
ਹੂੰ।
ਤੁਹਾਡਾ ਮੁੰਡਾ ਵੱਡਾ ਕਤਲ ਕਰਕੇ ਜੇਲ੍ਹ 'ਚ ਗਿਆ ਹੋਇਆ, ਤੁਹਾਡੇ ਪਰਿਵਾਰ ਦਾ ਕੀ ਪਤਾ ਕਿਹੋ ਜਿਹਾ ਪਰਿਵਾਰ ਆ ਤੁਹਾਡਾ, ਵੀ ਅਸੀਂ ਇੱਥੇ ਆਪਣੀ ਕੁੜੀ ਨਹੀਂ ਵਸਾ ਸਕਦੇ।
ਤਾਂ ਫਿਰ ਉੱਥੇ ਦਰਿਆ ਦੇ ਲਈ ਨਰੈਣਾ ਦਿਖਾਉਂਦਾ, ਆਪਣੇ ਪੁੱਤ ਦੇ ਲਈ ਨਰੈਣਾ ਗਰੀਬ ਘਰ ਦੀ ਧੀ ਦੇਖਦਾ।
ਹੂੰ।
ਤੇ ਫਿਰ ਹੋਰ ਵੱਡੀ ਗੱਲ ਨਰੈਣਾ ਸੋਚਦਾ, ਜਿਹੜੀ ਉਹਦੇ ਦਿਲ ਤੇ ਬੋਝ ਹੁੰਦਾ ਉਹ ਲਾਹੁਣ ਦੀ ਕੋਸ਼ਿਸ਼ ਕਰਦਾ। ਨਰੈਣਾ ਸੋਚਦਾ ਕਿ ਅੱਜ ਤੱਕ ਜਦੋਂ ਮੈਂ ਆਪਣੀ ਔਲਾਦ ਤੇ ਭੀਮੇ 'ਚ ਕੋਈ ਫਰਕ ਨਹੀਂ ਰੱਖਿਆ, ਇੱਥੇ ਵੀ ਮੈਂ ਇੱਕ ਵੱਡੀ ਪਹਿਲ ਕਰਨੀ ਆ।
ਹੂੰ।
ਉਹ ਸਰਦਾਰਨੀ ਨਾਲ ਸਲਾਹ ਕਰਦਾ, ਕਹਿੰਦਾ ਵੀ ਆਪਾਂ ਵੱਡੇ ਪੁੱਤ ਦੀ ਮਿਲਣੀ ਨਾ ਭੀਮੇ ਤੋਂ ਕਰਾਵਾਂਗੇ, ਜਾਣੀ ਆਪਣੇ ਸੀਰੀ ਤੋਂ ਆਪਣੇ ਵੱਡੇ ਪੁੱਤ ਦੀ ਮਿਲਣੀ ਕਰਾਵਾਂਗੇ।
ਹੂੰ। ਹੂੰ।
ਤਾਂ ਧਰਮ ਕੌਰ ਨੂੰ ਇਹ ਗੱਲ ਜ਼ਹਿਰ ਵਰਗੀ ਲੱਗਦੀ ਆ।
ਹੂੰ।
ਕਹਿੰਦੀ ਪਹਿਲਾਂ ਇਹਦੀ ਪਵਾੜੇ ਪਾਏ ਹੋਏ ਆ, ਤੂੰ ਹਲੇ ਵੀ ਨਹੀਂ ਸੁਧਰਿਆ।
ਹੂੰ।
ਕਹਿੰਦੀ ਮੈਂ ਤੇਰੀਆਂ ਕਿੰਨੀਆਂ ਗੱਲਾਂ ਬਰਦਾਸ਼ਤ ਕਰਦੀ ਰਹੀ, ਇਹ ਬਗਾਨਾ ਖੂਨ ਪਤਾ ਨਹੀਂ ਕਿਹਦਾ ਖੂਨ ਤੂੰ ਘਰੇ ਚੱਕ ਲਿਆ, ਉਦੋਂ ਮੈਂ ਜਰਿਆ।
ਹੂੰ। ਹੂੰ।
ਕਹਿੰਦੀ ਮੇਰੇ ਸ਼ਰੀਕੇ ਕਬੀਲੇ ਵਾਲੇ ਕੀ ਕਹਿਣਗੇ, ਕਿਉਂ ਮੇਰੀ ਕਹਿੰਦੀ ਤੂੰ ਨੱਕ ਵਢਾਉਣ ਤੇ ਲੱਗਿਆ ਹੋਇਆ।
ਹੂੰ। ਹੂੰ।
ਨਰੈਣਾ ਖੇਤ ਆ ਕੇ ਚੁੱਪ ਚਪੀਤਾ ਮੋਟਰ ਤੇ ਪੈ ਜਾਂਦਾ।
ਹੂੰ।
ਨਰੈਣਾ ਇਹ ਸੋਚਦਾ ਵੀ ਹਲੇ ਵੀ ਇਹਨੂੰ ਮੱਤ ਨਹੀਂ ਆਈ, ਸਾਰਾ ਘਰ ਖੱਖਰ ਭੱਖਰ ਹੋ ਗਿਆ, ਹਲੇ ਵੀ ਇਹਦੀ ਹੈਂਕੜ ਨਹੀਂ ਟਲੀ।
ਹੂੰ। ਹੂੰ। ਹੂੰ।
ਭੀਮਾ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ ਬਾਪੂ ਜੀ, ਮਾਤਾ ਜੀ ਕਹਿੰਦਾ ਦਿਲ ਦੀ ਨਹੀਂ ਮਾੜੀ, ਜ਼ਬਾਨ ਦੀ ਉਹ ਕੌੜੀ ਆ।
ਹੂੰ। ਹੂੰ।
ਭੀਮਾ ਚੁੱਪ ਕਰ ਜਾਂਦਾ।
ਹੂੰ।
ਇੱਕ ਦਿਨ ਦੀ ਗੱਲ ਹੈ ਕਿ ਨਰੈਣਾ ਤੇ ਭੀਮਾ ਖੇਤ ਕੰਮ ਕਰਦੇ ਹੁੰਦੇ ਆ।
ਹੂੰ।
ਨਰੈਣਾ ਕਹਿੰਦਾ ਭੀਮੇ ਨੂੰ, ਕਹਿੰਦਾ ਭੀਮਿਆ ਤੂੰ ਘਰੋਂ ਜਾ ਕੇ ਚਾਹ ਲਿਆ।
ਹੂੰ।
ਉਹ ਕਹਿੰਦਾ ਲੈ ਆਉਣਾ।
ਹੂੰ।
ਜਦੋਂ ਭੀਮਾ ਘਰੇ ਆਉਂਦਾ ਤਾਂ ਕੀ ਦੇਖਦਾ ਕਿ ਸਰਦਾਰਨੀ ਘਰ ਦੇ ਵਿੱਚ ਇਕੱਲੀ ਆ ਤੇ ਉਹ ਪੌੜੀਆਂ ਤੇ ਡਿੱਗੀ ਪਈ ਆ ਤੇ ਮੱਥੇ 'ਚੋਂ ਉਹਦੇ ਖੂਨ ਵਗ ਰਿਹਾ ਤੇ ਬੇਹੋਸ਼ੀ ਦੀ ਹਾਲਤ 'ਚ ਡਿੱਗੀ ਪਈ ਆ।
ਹੂੰ। ਹੂੰ। ਹੂੰ।
ਭੀਮਾ ਧਰਮ ਕੌਰ ਨੂੰ ਸੰਭਾਲਦਾ ਤੇ ਗੁਆਂਢੀਆਂ ਦੀ ਮਦਦ ਨਾਲ ਸ਼ਹਿਰ ਲੈ ਕੇ ਜਾਂਦਾ ਤੇ ਫਿਰ ਉੱਥੇ ਜਾ ਕੇ ਪਤਾ ਲੱਗਦਾ ਕਿ ਧਰਮ ਕੌਰ ਨੂੰ ਅਧਰੰਗ ਦਾ ਅਟੈਕ ਆ ਗਿਆ।
ਹੂੰ।
ਧਰਮ ਕੌਰ ਮੰਜੇ ਨਾਲ ਜੁੜ ਜਾਂਦੀ ਆ।
ਹੂੰ।
ਫਿਰ ਭੀਮਾ ਤੇ ਨਰੈਣਾ ਘਰ ਦੇ ਵਿੱਚ ਦੋਨੇ ਹੁੰਦੇ ਆ ਤੇ ਉਹ ਗੁਰਦੀਪ ਦੇ ਵਿਆਹ ਦੀਆਂ ਸਲਾਹਾਂ ਬਣਾਉਂਦੇ ਆ ਕਿ ਆਪਾਂ ਗੁਰਦੀਪ ਦਾ ਵਿਆਹ ਐਂ ਕਰਾਂਗੇ।
ਹੂੰ।
ਫਿਰ ਨਰੈਣੇ ਦੇ ਮਨ ਦੇ ਵਿੱਚ ਉਹੀ ਗੱਲ ਹੁੰਦੀ ਆ ਕਿ ਮੈਂ ਵੱਡੇ ਭਰਾ ਵਾਲੀ ਮਿਲਣੀ ਭੀਮੇ ਤੋਂ ਹੀ ਕਰਾਉਣੀ ਆ।
ਹੂੰ।
ਜਦੋਂ ਆਪਣੇ ਪੁੱਤ ਦਾ ਵਿਆਹ ਨਰੈਣਾ ਕਰਦਾ ਤਾਂ ਉਸ ਵਕਤ ਫਿਰ ਭੀਮੇ ਦੀ ਮਿਲਣੀ ਕਰਾਉਂਦਾ ਬਹਾਦਰ ਵਾਲੀ ਜਗ੍ਹਾ ਤੇ, ਜਾਣੀ ਆਪਣੇ ਵੱਡੇ ਪੁੱਤ ਵਾਲੀ ਜਗ੍ਹਾ ਤੇ।
ਹੂੰ।
ਜਿਹੜਾ ਲੋਕਾਂ ਦੀਆਂ ਨਜ਼ਰਾਂ 'ਚ ਭੀਮਾ ਸੀਰੀ ਸੀ, ਉਹਨੂੰ ਨਰੈਣੇ ਨੇ ਆਪਣੇ ਪੁੱਤਾਂ ਬਰਾਬਰ ਦਾ ਦਰਜਾ ਦਿੱਤਾ, ਜਾਣੀ ਆਪਣੇ ਛੋਟੇ ਪੁੱਤ ਦੇ ਵਿਆਹ ਦੇ ਉੱਤੇ ਵੱਡੇ ਪੁੱਤ ਵਾਲੀ ਜਗ੍ਹਾ ਤੇ ਮਿਲਣੀ ਕਰਾਈ ਭੀਮੇ ਦੀ।
ਹੂੰ। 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 ਹੂੰ।
ਤਾਂ ਆਲੇ ਦੁਆਲੇ ਦੇ ਲੋਕ ਉਸ ਵਕਤ ਗੱਲਾਂ ਕਰਦੇ ਸੀ ਕਿ ਨਰੈਣੇ ਨੇ ਯਾਰ ਦੁਨੀਆ ਤੋਂ ਅੱਡ ਕੰਮ ਕਰਤਾ।
ਹੂੰ।
ਗੁਰਦੀਪ ਦੇ ਵਿਆਹ ਤੋਂ ਬਾਅਦ ਪਰਿਵਾਰ ਥੋੜ੍ਹਾ ਜਿਹਾ ਸੁਖੀ ਵਸਣ ਲੱਗਿਆ ਸੀ, ਘਰ ਦੇ ਵਿੱਚ ਥੋੜ੍ਹੀਆਂ ਖੁਸ਼ੀਆਂ ਖੇੜੇ ਆ ਗਏ ਸੀ।
ਹੂੰ। ਹੂੰ।
ਪਰ ਇਹ ਘਰ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੋਈ ਸੀ ਕਿ ਵਿਆਹ ਤੋਂ ਥੋੜ੍ਹੇ ਮਹੀਨਿਆਂ ਬਾਅਦ ਹੀ ਗੁਰਦੀਪ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ।
ਹੂੰ। ਹੂੰ। ਹੂੰ।
ਗੁਰਦੀਪ ਦੀ ਮੌਤ ਦੇ ਪਿੱਛੋਂ ਗੁਰਦੀਪ ਦੇ ਸਹੁਰੇ ਆਪਣੀ ਧੀ ਨੂੰ ਵੀ ਲੈ ਜਾਂਦੇ ਆ।
ਹੂੰ।
ਘਰ ਦੇ ਵਿੱਚੋਂ ਜਾਣੀ ਤਿੰਨ ਜੀ ਚਲੇ ਜਾਂਦੇ ਆ।
ਹੂੰ।
ਗੁਰਦੀਪ ਚਲਿਆ ਗਿਆ ਇਸ ਦੁਨੀਆ ਤੋਂ, ਨਰੈਣੇ ਦਾ ਵੱਡਾ ਪੁੱਤ ਬਹਾਦਰ ਇਸ ਟਾਈਮ ਜੇਲ੍ਹ ਦੇ ਵਿੱਚ ਆ।
ਤੇ ਘਰ ਦੇ ਵਿੱਚ ਸਿਰਫ ਭੀਮਾ, ਜਿਹਨੂੰ ਕਦੇ ਨਰੈਣੇ ਨੇ ਪੁੱਤਾਂ ਵਾਂਗੂ ਪਾਲਿਆ ਸੀ।
ਹੂੰ।
ਤੇ ਭੀਮਾ ਹੀ ਧਰਮ ਕੌਰ ਦੀ ਦੇਖਭਾਲ ਕਰਦਾ ਸੀ ਤੇ ਨਰੈਣੇ ਦੀ ਦੇਖਭਾਲ ਕਰਦਾ ਸੀ।
ਹੂੰ।
ਤਾਂ ਤਿੰਨ ਜੀਆਂ ਦਾ ਵਿਯੋਗ ਨਰੈਣੇ ਨੂੰ ਲੈ ਕੇ ਬਹਿ ਗਿਆ।
ਹੂੰ।
ਨਰੈਣਾ ਮੰਜੇ ਤੇ ਪੈ ਗਿਆ।
ਹੂੰ।
ਤੇ ਥੋੜਾ ਸਮਾਂ ਹੀ ਨਰੈਣਾ ਜਿਉਂ ਪਾਉਂਦਾ ਹੈ ਤੇ ਇੱਕ ਦਿਨ ਪਤਾ ਲੱਗਦਾ ਹੈ ਕਿ ਨਰੈਣਾ ਸੁੱਤਾ ਹੀ ਪਿਆ ਰਹਿ ਗਿਆ।
ਹੂੰ।
ਉਸ ਵਕਤ ਭੀਮੇ ਨੂੰ ਇਹ ਕੌਲ ਯਾਦ ਆਉਂਦਾ ਹੈ ਕਿ ਮੈਂ ਮੇਰੇ ਬਾਪੂ ਨਾਲ ਕੀਤਾ ਸੀ, ਜਾਣੀ ਨਰੈਣੇ ਨਾਲ ਕੀਤਾ ਸੀ।
ਹੂੰ। ਹੂੰ।
ਉਹਨੂੰ ਉਹ ਗੱਲ ਯਾਦ ਆਉਂਦੀ ਹੈ ਕਿ ਕਦੇ ਨਰੈਣੇ ਬਾਪੂ ਨੇ ਮੇਰਾ ਹੱਥ ਫੜ ਕੇ ਇਹ ਗੱਲ ਆਖੀ ਸੀ ਕਿ ਪੁੱਤ ਮੈਨੂੰ ਛੱਡ ਕੇ ਨਾ ਜਾਈਂ, ਜੇ ਜਾਏਂਗਾ ਵੀ ਤਾਂ ਉਦੋਂ ਜਾਈਂ ਜਦੋਂ ਮੈਂ ਇਸ ਦੁਨੀਆ ਤੇ ਨਾ ਹੋਇਆ ਤੇ ਮੇਰੇ ਸਿਵੇ ਨੂੰ ਅੱਗ ਲਾ ਕੇ ਜਾਈਂ।
ਹੂੰ। ਹੂੰ।
ਤਾਂ ਫਿਰ ਆਖਰੀ ਵਕਤ ਪੁੱਤ ਦਾ ਫਰਜ਼ ਵੀ ਭੀਮਾ ਹੀ ਨਿਭਾਉਂਦਾ ਤੇ ਨਰੈਣੇ ਦੇ ਸਿਵੇ ਨੂੰ ਅੱਗ ਭੀਮਾ ਹੀ ਦਿੰਦਾ।
ਹੂੰ। ਹੂੰ। ਹੂੰ।
ਜਿਹਨੂੰ ਕਦੇ ਨਰੈਣੇ ਨੇ ਇਹ ਵੀ ਨਹੀਂ ਸੋਚਿਆ ਸੀ ਕਿ ਇਸ ਹੱਦ ਤੱਕ ਵੀ ਮੇਰੇ ਨਾਲ ਭੀਮਾ ਨਿਭੂਗਾ, ਤੇ ਭੀਮੇ ਨੇ ਉਹ ਕੌਲ ਵੀ ਨਿਭਾਇਆ ਤੇ ਉਸ ਤੋਂ ਪਹਿਲਾਂ ਨਰੈਣੇ ਨੇ ਪੁੱਤ ਵਾਲਾ ਕੌਲ ਵੀ ਨਿਭਾਇਆ।
ਹੂੰ।
ਤੇ ਫਿਰ ਭੀਮੇ ਨੇ ਵਿਆਹ ਕਰਵਾਇਆ ਤੇ ਭੀਮੇ ਨੇ ਇੱਕ ਸਲੱਗ ਪੁੱਤ ਬਣ ਕੇ, ਸਰਬਣ ਪੁੱਤ ਬਣ ਕੇ ਧਰਮ ਕੌਰ ਦੀ ਸੇਵਾ ਕੀਤੀ।
ਹੂੰ। ਹੂੰ। ਹੂੰ।
ਥੋੜੇ ਸਮੇਂ ਬਾਅਦ ਹੀ ਬਹਾਦਰ ਜੇਲ੍ਹ ਚੋਂ ਰਿਹਾ ਹੁੰਦਾ ਤੇ ਜਦੋਂ ਘਰ ਦੇ ਵਿੱਚ ਆ ਕੇ ਬਹਾਦਰ ਦੇਖਦਾ ਤਾਂ ਸਾਰਾ ਕੁਝ ਬਦਲਿਆ ਪਿਆ ਹੁੰਦਾ।
ਹੂੰ। ਹੂੰ। ਹੂੰ।
ਤਾਂ ਫਿਰ ਉਹ ਆਪਣੀ ਮਾਂ ਦੀ ਸੇਵਾ ਹੁੰਦੀ ਵੀ ਦੇਖਦਾ ਕਿ ਭੀਮਾ ਮੇਰੇ ਤੋਂ ਵੱਧ ਕੇ ਮੇਰੀ ਮਾਂ ਦੀ ਸੇਵਾ ਕਰਦਾ।
ਹੂੰ। ਹੂੰ।
ਬਹਾਦਰ ਵੀ ਆ ਕੇ ਪਰਿਵਾਰ 'ਚ ਰਹਿਣ ਲੱਗ ਜਾਂਦਾ, ਪਰ ਬਹਾਦਰ ਆਪਣੇ ਆਪ ਨੂੰ ਗੁਨਾਹਗਾਰ ਮਹਿਸੂਸ ਕਰਦਾ ਹੁੰਦਾ ਕਿ ਮੈਂ ਉਸ ਵਕਤ ਭੀਮੇ ਨਾਲ ਵਧੀਕੀਆਂ ਕੀਤੀਆਂ।
ਹੂੰ।
ਤਾਂ ਉਹ ਭੀਮੇ ਤੋਂ ਮਾਫੀ ਵੀ ਮੰਗਣੀ ਚਾਹੁੰਦਾ ਹੁੰਦਾ।
ਹੂੰ।
ਇੱਕ ਦਿਨ ਜੱਫੀ ਪਾ ਕੇ ਭੀਮੇ ਨੂੰ ਬਹਾਦਰ ਧਾਹ ਮਾਰ ਕੇ ਰੋ ਪੈਂਦਾ।
ਹੂੰ।
ਤਾਂ ਫਿਰ ਭੀਮਾ ਵੀ ਇਹ ਗੱਲ ਕਹਿੰਦਾ, ਬਾਈ ਕਹਿੰਦਾ ਜਿੱਥੇ ਬਾਪੂ ਨਰੈਣ ਸਿੰਘ ਮੈਨੂੰ ਛੱਡ ਕੇ ਤੁਰ ਗਿਆ, ਉਹ ਜਗ੍ਹਾ ਤੇ ਅੱਜ ਤੂੰ ਖੜਾ।
ਹੂੰ।
ਜਿਵੇਂ ਮੈਂ ਬਾਪੂ ਨਰੈਣੇ ਦੀ ਸੇਵਾ ਕੀਤੀ, ਮੈਂ ਤੇਰੀ ਵੀ ਉਵੇਂ ਸੇਵਾ ਕਰੂੰਗਾ।
ਹੂੰ। ਹੂੰ।
ਜੋ ਤੂੰ ਕਹੇਂਗਾ ਮੈਂ ਉਹ ਕਰੂੰਗਾ।
ਹੂੰ।
ਤੂੰ ਅੱਜ ਤੋਂ ਮੇਰਾ ਵੱਡਾ ਭਰਾ ਵੀ ਹੈ, ਮੇਰਾ ਪਿਓ ਵੀ ਹੈ।
ਹੂੰ। ਵਾਹ।
ਤਾਂ ਬਹਾਦਰ ਉੱਥੇ ਆਪਣੇ ਆਪ ਨੂੰ ਛੋਟਾ ਮਹਿਸੂਸ ਕਰਦਾ ਕਿ ਉਸ ਵਕਤ ਮੈਂ ਤੇ ਮੇਰੀ ਮਾਂ ਨੇ ਇਹਦੇ ਨਾਲ ਕੀ ਕੀ ਨਹੀਂ ਕੀਤਾ, ਕੀ ਕੀ ਵਿਤਕਰੇ ਨਹੀਂ ਕਰੇ, ਤੇ ਸਾਰਾ ਕੁਝ ਬੰਦਾ ਭੁੱਲੀ ਬੈਠਾ ਤੇ ਇਹਨੇ ਮੇਰਾ ਪਰਿਵਾਰ ਸੰਭਾਲ ਲਿਆ।
ਹੂੰ। ਹੂੰ।
ਨਹੀਂ ਇਹ ਘਰ ਖੰਡਰ ਹੋਣਾ ਸੀ, ਘਰ 'ਚ ਕੁਝ ਵੀ ਨਹੀਂ ਹੋਣਾ ਸੀ।
ਹੂੰ।
ਤਾਂ ਫਿਰ ਉਸ ਵਕਤ ਬਹਾਦਰ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੁੰਦਾ। ਫਿਰ ਉਹ ਘਰ ਦੇ ਵਿੱਚ ਬਹਾਦਰ, ਮਾਤਾ ਧਰਮ ਕੌਰ ਤੇ ਭੀਮਾ ਤੇ ਉਹਦੀ ਪਤਨੀ ਰਹਿੰਦੇ ਆ।
ਹੂੰ। ਹੂੰ। ਹੂੰ।
ਤੇ ਭੀਮਾ ਅੱਜ ਵੀ ਬਹਾਦਰ ਦੀ, ਧਰਮ ਕੌਰ ਦੀ ਉਵੇਂ ਸੇਵਾ ਕਰਦਾ।
ਵਾਹ, ਵਾਕਈ ਬਹੁਤ ਜਿੰਨੀ ਦੁਖਦਾਈ ਕਹਾਣੀ ਆ, ਭਾਵੁਕ ਕਰਨ ਵਾਲੀ ਵੀ ਹੈ ਵੀ ਕਈ ਵਾਰ ਲੋਕ ਖੂਨ ਦੇ ਰਿਸ਼ਤਿਆਂ 'ਚ ਉਨਾ ਨਹੀਂ ਨਿਭਦੇ ਤੇ ਜਿੰਨਾ ਬਾਹਰਲੇ ਨਿਭ ਜਾਂਦੇ ਆ, ਤੇ ਭੀਮਾ ਵੀ ਇੱਕ ਐਸੀ ਮਿਸਾਲ ਹੈ ਇਹਨਾਂ ਰਿਸ਼ਤਿਆਂ 'ਚ, ਹੈ ਨਾ?
ਬਿਲਕੁਲ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਇੱਕ ਇੰਸਟਾਗ੍ਰਾਮ ਆਈਡੀ ਦਾ ਲਿੰਕ ਆ, ਉੱਤੇ ਮੈਸੇਜ ਕਰਕੇ ਸਾਡੇ ਨਾਲ ਆਪਣੀ ਕਹਾਣੀ ਸਾਂਝੀ ਕਰ ਸਕਦੇ ਹੋ। ਇਹ ਕਹਾਣੀਆਂ ਤੁਸੀਂ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube kaint punjabi channel ਤੇ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।